ਥੋੜੀ ਦੇਰ ਦੇ ਵਿੱਚ ਅੰਮ੍ਰਿਤਪਾਲ ਦੇ ਭਰਾ ਦੀ ਫਿਲੌਰ ਕੋਰਟ ਦੇ ਵਿੱਚ ਪੇਸ਼ੀ। ਪੁਲਿਸ ਨੇ ਚਾਰ ਗ੍ਰਾਮ ਆਈਸ ਡਰੱਗ ਦੇ ਨਾਲ ਕੀਤਾ ਗ੍ਰਿਫਤਾਰ। ਹਰਪ੍ਰੀਤ ਤੇ ਉਸਦੇ ਦੋਸਤ ਦਾ ਡੋਪ ਟੈਸਟ ਵੀ ਆਇਆ ਪੋਜ਼ਿਟਿਵ। ਅੰਮ੍ਰਿਤਪਾਲ ਦੇ ਪਿਤਾ ਨੇ ਗ੍ਰਿਫਤਾਰੀ ਨੂੰ ਦੱਸਿਆ ਸਾਜ਼ਿਸ਼। ਤਰਸੇਮ ਸਿੰਘ ਬੋਲੇ, ਪਰਿਵਾਰ ਨੂੰ ਬਦਨਾਮ ਕਰਨ ਦੀ ਹੋ ਰਹੀ ਹੈ ਕੋਸ਼ਿਸ਼। ਹਰਪ੍ਰੀਤ ਦੇ ਡੋਪ ਟੈਸਟ ਨੂੰ ਲੈ ਕੇ ਵੀ ਚੁੱਕੇ ਸਵਾਲ। ਸ਼ੰਭੂ ਬਾਰਡਰ ਬੰਦ ਹੋਣ ਤੇ ਸੁਪਰੀਮ ਕੋਰਟ ਦੀ ਵੱਡੀ ਟਿੱਪਣੀ, ਕਿਹਾ ਹਾਈਵੇ ਨੂੰ ਕਿਵੇਂ ਰੋਕ ਸਕਦੀ ਹੈ ਸੂਬਾ ਸਰਕਾਰ, ਬਾਰਡਰ ਨੂੰ ਖੁੱਲ੍ਹਾ ਰੱਖੋ ਤੇ ਕੰਟਰੋਲ ਵੀ ਕਰੋ। ਅਰਵਿੰਦ ਕੇਜਰੀਵਾਲ ਨੂੰ ਸੁਪਰੀਮ ਕੋਰਟ ਤੋਂ ਅੰਤਰਿਮ ਜ਼ਮਾਨਤ। ਈਡੀ ਦੀ ਗ੍ਰਿਫਤਾਰੀ ਨੂੰ ਦਿੱਤੀ ਸੀ ਚੁਣੌਤੀ। ਸੀਬੀਆਈ ਦੀ ਗ੍ਰਿਫਤ ਦੇ ਵਿੱਚ ਹੋਣ ਕਾਰਨ ਫਿਲਹਾਲ ਜੇਲ੍ਹ ਦੇ ਵਿੱਚ ਰਹਿਣਗੇ ਕੇਜਰੀਵਾਲ। ਕੇਜਰੀਵਾਲ ਨੂੰ ਅੰਤਰਿਮ ਜ਼ਮਾਨਤ ਤੇ ਆਮ ਆਦਮੀ ਪਾਰਟੀ ਦਾ ਬਿਆਨ, ਬੋਲੇ ਕੋਰਟ ਨੇ ਕੇਂਦਰ ਸਰਕਾਰ ਨੂੰ ਸਿਖਾਇਆ ਸਬਕ, ਤਾਂ ਬੀਜੇਪੀ ਬੋਲੀ ਸਿਰਫ ਜ਼ਮਾਨਤ ਮਿਲੀ, ਖਤਮ ਨਹੀਂ ਹੋਇਆ ਮਾਮਲਾ। ਕੱਲ ਜਲੰਧਰ ਵੈਸਟ ਦੀ ਜ਼ਿਮਨੀ ਚੋਣ ਸਮੇਤ ਸੱਤ ਸੂਬਿਆਂ ਦੀਆਂ ਤੇਰਾਂ ਵਿਧਾਨ ਸਭਾ ਸੀਟਾਂ ਦੇ ਨਤੀਜਿਆਂ ਦਾ ਐਲਾਨ। ਸਵੇਰੇ ਅੱਠ ਵਜੇ ਸ਼ੁਰੂ ਹੋਵੇਗੀ ਵੋਟਾਂ ਦੀ ਗਿਣਤੀ। ਸ਼ੀਤਲ ਅੰਗੁਰਾਲ ਦੇ ਅਸਤੀਫੇ ਕਰਕੇ ਖਾਲੀ ਹੋਈ ਸੀ ਜਲੰਧਰ ਵੈਸਟ ਸੀਟ। ਡੀਜੀਪੀ ਵੱਲੋਂ ਪੰਜਾਬ ਪੁਲਿਸ ਦੀ ਰਿਵਿਊ ਮੀਟਿੰਗ, ਸੂਬੇ ਦੀ ਸੁਰੱਖਿਆ ਤੇ ਕਾਨੂੰਨ ਵਿਵਸਥਾ ਨੂੰ ਲੈ ਕੇ ਕੀਤੀ ਸਮੀਖਿਆ, ਕਿ ਅੱਤਵਾਦ ਤੇ ਨਸ਼ੇ ਖਿਲਾਫ ਜਾਰੀ ਰਹੇਗੀ ਲੜਾਈ। ਕਰਨਾਲ ਦੇ ਅੰਮੂਪੁਰ ਪਿੰਡ ਦੇ ਵਿੱਚ ਬੇਘਰ ਹੋਏ ਸਿੱਖ ਪਰਿਵਾਰਾਂ ਨੂੰ ਐਸਜੀਪੀਸੀ ਦੀ ਮਦਦ, ਪੀੜਤਾਂ ਨੂੰ ਇੱਕ ਇੱਕ ਲੱਖ ਰੁਪਏ ਦਾ ਸੌਂਪਿਆ ਚੈੱਕ, ਰਹਿਣ ਦੇ ਲਈ ਵਾਟਰਪ੍ਰੂਫ ਟੈਂਟਾਂ ਦਾ ਵੀ ਕੀਤਾ ਪ੍ਰਬੰਧ। ਹਿੰਦੂ ਨੇਤਾ ਸੰਦੀਪ ਗੋਰਾ ਥਾਪਰ ਤੇ ਹਮਲਾ ਕਰਨ ਦੇ ਮਾਮਲੇ ਦੇ ਵਿੱਚ ਇੱਕ ਹੋਰ ਗ੍ਰਿਫਤਾਰੀ। ਲੁਧਿਆਣਾ ਪੁਲਿਸ ਨੇ ਜਸਵਿੰਦਰ ਸਿੰਘ ਨੂੰ ਕੀਤਾ ਕਾਬੂ, ਹਮਲਾ ਕਰਨ ਵਾਲੇ ਨਿਹੰਗਾਂ ਦੇ ਨਾਲ ਮੌਜੂਦ ਸੀ ਮੁਲਜ਼ਮ। ਜਲਾਲਾਬਾਦ ਦੇ ਪ੍ਰਾਈਵੇਟ ਹਸਪਤਾਲ ਦੇ ਵਿੱਚ ਗੁੰਡਾਗਰਦੀ, ਮਰੀਜ਼ ਦੇ ਨਾਲ ਬਹਿਸ ਤੋਂ ਬਾਅਦ ਹਸਪਤਾਲ ਦੇ ਮੁਲਾਜ਼ਮ ਨੇ ਕੀਤਾ ਹਮਲਾ। ਦਸ ਬਾਰਾਂ ਦੋਸਤਾਂ ਨਾਲ ਮਿਲ ਕੇ ਤੇਜ਼ਧਾਰ ਹਥਿਆਰਾਂ ਦੇ ਨਾਲ ਕੀਤੇ ਵਾਰ, ਚਾਰ ਮੁਲਜ਼ਮ ਗ੍ਰਿਫਤਾਰ। ਸ਼ਹੀਦ ਕੈਪਟਨ ਅੰਸ਼ੁਮਨ ਸਿੰਘ ਦੇ ਮਾਪਿਆਂ ਦਾ ਛਲਕਿਆ ਦਰਦ, ਨੂੰਹ ਤੇ ਲਗਾਇਆ ਇਲਜ਼ਾਮ, ਘਰ-ਬਾਰ ਛੱਡ ਕੇ ਸਾਰਾ ਸਮਾਨ ਲੈ ਗਈ ਪੇਕੇ, ਕੀਰਤੀ ਚੱਕਰ ਤੇ ਬੇਟੇ ਦੀ ਵਰਦੀ ਤੱਕ ਵੀ ਨਹੀਂ ਛੱਡੀ। ਫਰੀਦਕੋਟ ਦੇ ਵਿੱਚ ਚੱਲਦੀ ਕਾਰ ਤੇ ਡਿੱਗਿਆ ਦਰਖਤ, ਕਾਰ ਦੇ ਵਿੱਚ ਸਵਾਰ ਪੰਜ ਲੋਕ ਹੋਏ ਜ਼ਖਮੀ, ਕਾਰ ਵੀ ਪੂਰੀ ਤਰ੍ਹਾਂ ਦੇ ਨਾਲ ਨੁਕਸਾਨੀ ਗਈ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News18 Punjab Haryana. ਮੈਂ ਪਰਮਿੰਦਰ ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਾਂਗੇ ਵੱਡੀ ਖਬਰ ਤੇ। ਖਬਰ ਜਲਾਲਾਬਾਦ ਦੇ ਨਾਲ ਜੁੜੀ ਹੋਈ ਹੈ, ਜਿੱਥੇ ਦੇ ਪ੍ਰਾਈਵੇਟ ਹਸਪਤਾਲ ਦੇ ਵਿੱਚ ਗੁੰਡਾਗਰਦੀ ਹੋਈ ਹੈ। ਹਸਪਤਾਲ ਦੇ ਮੁਲਾਜ਼ਮ ਨੇ ਮਰੀਜ਼ ਤੇ ਹਮਲਾ ਕਰ ਦਿੱਤਾ। ਦਸ ਤੋਂ ਬਾਰਾਂ ਦੋਸਤਾਂ ਦੇ ਨਾਲ ਮਿਲ ਕੇ ਤੇਜ਼ਧਾਰ ਹਥਿਆਰਾਂ ਦੇ ਨਾਲ ਵਾਰ ਕੀਤੇ ਗਏ। ਪੁਲਿਸ ਨੇ ਚਾਰ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ। ਮੁਲਜ਼ਮਾਂ ਦੇ ਵਿੱਚ ਇੱਕ ਨਾਬਾਲਗ ਵੀ ਸ਼ਾਮਲ ਹੈ। ਨੌਕਰੀ ਤੋਂ ਕੱਢੇ ਗਏ ਲੈਬ ਟੈਕਨੀਸ਼ੀਅਨ ਨੇ ਦਰਅਸਲ ਇਹ ਹਮਲਾ ਕੀਤਾ ਹੈ। ਮਰੀਜ਼ ਦੀ ਸ਼ਿਕਾਇਤ ਤੇ ਹਸਪਤਾਲ ਨੇ ਕਰ ਦਿੱਤਾ ਸੀਗਾ ਲੈਬ ਟੈਕਨੀਸ਼ੀਅਨ। ਆਪਰੇਸ਼ਨ ਨੂੰ ਲੈ ਕੇ ਲੈਬ ਟੈਕਨੀਸ਼ੀਅਨ ਦੇ ਨਾਲ ਬਹਿਸ ਹੋਈ ਸੀ। ਹਮਲੇ ਦੇ ਵਿੱਚ ਮਰੀਜ਼ ਸਣੇ ਤਿੰਨ ਲੋਕਾਂ ਨੂੰ ਸੱਟਾਂ ਆਈਆਂ। ਸੀਸੀਟੀਵੀ ਦੇ ਵਿੱਚ ਤਸਵੀਰਾਂ ਜੋ ਕਿ ਕੈਦ ਹੋਈਆਂ ਨੇ। ਹਾਲਾਂਕਿ ਹਸਪਤਾਲ ਮਾਲਕ ਨੇ ਮੁਲਾਜ਼ਮ ਨੂੰ ਮਰੀਜ਼ ਦੀ ਸ਼ਿਕਾਇਤ ਤੇ ਪਹਿਲਾਂ ਹੀ ਨੌਕਰੀ ਤੋਂ ਕੱਢ ਦਿੱਤਾ ਸੀਗਾ, ਜਿਸ ਤੋਂ ਗੁੱਸੇ ਹੋ ਕੇ ਲੈਬ ਟੈਕਨੀਸ਼ੀਅਨ ਦੋਸਤਾਂ ਨੂੰ ਲੈ ਕੇ ਹਸਪਤਾਲ ਦੇ ਵਿੱਚ ਵੜ ਗਿਆ ਤੇ ਸ਼ਿਕਾਇਤਕਰਤਾ ਦੇ ਪਰਿਵਾਰ ਤੇ ਹਮਲਾ ਕਰ ਦਿੱਤਾ ਗਿਆ। ਤਸਵੀਰਾਂ ਵੀ ਤੁਹਾਨੂੰ ਵਿਖਾ ਰਹੇ ਹਾਂ। ਇਹ ਪੂਰੀ ਵਾਰਦਾਤ ਜਿਹੜੀ ਪੂਰੀ ਘਟਨਾ ਹੈ ਉਹ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ, ਕਿਸ ਤਰੀਕੇ ਦੇ ਨਾਲ ਜਲਾਲਾਬਾਦ ਦੇ ਜਲਾਲਾਬਾਦ ਦੇ ਪ੍ਰਾਈਵੇਟ ਹਸਪਤਾਲ ਦੇ ਵਿੱਚ ਗੁੰਡਾਗਰਦੀ ਕੀਤੀ ਜਾਂਦੀ ਹੈ। ਹਸਪਤਾਲ ਦੇ ਮੁਲਾਜ਼ਮ ਨੇ ਮਰੀਜ਼ ਤੇ ਹਮਲਾ ਕੀਤਾ। ਦਸ ਤੋਂ ਬਾਰਾਂ ਦੋਸਤਾਂ ਦੇ ਨਾਲ ਮਿਲ ਕੇ ਤੇਜ਼ਧਾਰ ਹਥਿਆਰਾਂ ਦੇ ਨਾਲ ਵਾਰ ਕੀਤੇ ਜਾਂਦੇ ਨੇ। ਹਾਲਾਂਕਿ ਪੁਲਿਸ ਨੇ ਚਾਰ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ। ਮੁਲਜ਼ਮਾਂ ਦੇ ਵਿੱਚ ਇੱਕ ਨਾਬਾਲਗ ਵੀ ਦੱਸਿਆ ਜਾ ਰਿਹਾ ਹੈ। ਸੋ ਜਲਾਲਾਬਾਦ ਦੀਆਂ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ। ਤਸਵੀਰਾਂ ਆਪਣੇ ਆਪ ਦੇ ਵਿੱਚ ਗੁੰਡਾਗਰਦੀ ਦੀ ਗਵਾਹੀ ਭਰਦੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਹਸਪੀਟਲ ਦੇ ਵਿੱਚ ਜਾ ਕੇ, ਵਾਰਡ ਦੇ ਵਿੱਚ ਜਾ ਕੇ ਇਸ ਤਰੀਕੇ ਦੇ ਨਾਲ ਕਿਵੇਂ ਆ ਪਰਿਵਾਰ ਤੇ ਜਿਹੜਾ ਕਿ ਹਮਲਾ ਕੀਤਾ ਜਾਂਦਾ ਹੈ। ਦਸ ਤੋਂ ਬਾਰਾਂ ਦੋਸਤਾਂ ਦੇ ਨਾਲ ਮਿਲ ਕੇ ਤੇਜ਼ਧਾਰ ਹਥਿਆਰਾਂ ਦੇ ਨਾਲ ਵਾਰ ਕੀਤੇ ਜਾਂਦੇ ਨੇ। ਇਸ ਤੋਂ ਸਾਫ਼ ਤੌਰ ਤੇ ਕਿਹਾ ਜਾ ਸਕਦਾ ਹੈ ਕਿ ਇਹਨਾਂ ਗੁੰਡਿਆਂ ਨੂੰ, ਇਹਨਾਂ ਬਦਮਾਸ਼ਾਂ ਨੂੰ ਆ ਪੁਲਿਸ ਤੇ ਕਾਨੂੰਨ ਦਾ ਕੋਈ ਵੀ ਖੌਫ ਨਹੀਂ ਹੈ। ਬੇਖੌਫ ਹੋ ਕੇ ਕਿਵੇਂ ਹਸਪਤਾਲ ਦੇ ਵਿੱਚ, ਇਸ ਵਾਰਡ ਦੇ ਵਿੱਚ ਦਾਖਲ ਹੁੰਦੇ ਨੇ ਤੇ ਉਸ ਤੋਂ ਬਾਅਦ ਕਿਵੇਂ ਇਹਨਾਂ ਦੇ ਵੱਲੋਂ ਵਾਰ ਕਰਨੇ ਸ਼ੁਰੂ ਕਰ ਦਿੱਤੇ ਜਾਂਦੇ ਨੇ। ਦਰਅਸਲ ਨੌਕਰੀ ਤੋਂ ਕੱਢੇ ਗਏ ਲੈਬ ਟੈਕਨੀਸ਼ੀਅਨ ਦੇ ਵੱਲੋਂ ਇਹ ਪੂਰਾ ਹਮਲਾ ਕੀਤਾ ਜਾਂਦਾ ਹੈ। ਮਰੀਜ਼ ਦੀ ਸ਼ਿਕਾਇਤ ਤੇ ਹਸਪਤਾਲ ਨੇ ਦਰਅਸਲ ਲੈਬ ਟੈਕਨੀਸ਼ੀਅਨ ਕੱਢ ਦਿੱਤਾ ਸੀਗਾ। ਇਸੇ ਖੁੰਦਕ ਦੇ ਵਿੱਚ ਹੀ ਆਪਣੇ ਹੋਰ ਨਾਲ ਸਾਥੀਆਂ ਨੂੰ ਲੈ ਕੇ ਇਹ ਲੈਬ ਟੈਕਨੀਸ਼ੀਅਨ ਜਿਹੜਾ ਕਿ ਇੱਥੇ ਪਹੁੰਚ ਜਾਂਦਾ ਹੈ ਤੇ ਉਸ ਤੋਂ ਬਾਅਦ ਚ ਕਿਸ ਤਰੀਕੇ ਦੇ ਨਾਲ ਇਹ ਗੁੰਡਾਗਰਦੀ ਕੀਤੀ ਜਾਂਦੀ ਹੈ, ਮਰੀਜ਼ ਤੇ ਹਮਲਾ ਕੀਤਾ ਜਾਂਦਾ ਹੈ। ਦਸ ਤੋਂ ਬਾਰਾਂ ਦੋਸਤਾਂ ਦੇ ਨਾਲ ਮਿਲ ਕੇ ਸ਼ਰੇਆਮ ਗੁੰਡਾਗਰਦੀ ਗਰਦੀ ਕਰਦਾ ਹੋਇਆ ਸਾਫ਼ ਮੁਲਜ਼ਮ ਜਿਹੜਾ ਕਿ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ। ਹੋਰ ਨਾਲ ਉਸਦੇ ਸਾਥੀ ਨਜ਼ਰ ਆ ਰਹੇ, ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਨੇ, ਮੂੰਹ ਵੀ ਕਈਆਂ ਦੇ ਵੱਲੋਂ ਬੰਨੇ ਹੋਏ ਨੇ ਤਾਂ ਜੋ ਕਿਸੇ ਤਰ੍ਹਾਂ ਦੀ ਕੋਈ ਪਹਿਚਾਣ ਤੱਕ ਵੀ ਨਾ ਹੋ ਸਕੇ। ਤਾਂ ਜਦੋਂ ਇੱਕ ਨਿੱਜੀ ਹਸਪਤਾਲ ਦੇ ਵਿੱਚ ਇਸ ਤਰੀਕੇ ਦੀ ਕੋਈ ਗੁੰਡਾਗਰਦੀ ਹੋਵੇ, ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਇਹਨਾਂ ਨੂੰ ਪੁਲਿਸ ਤੇ ਕਾਨੂੰਨ ਦਾ ਕੋਈ ਵੀ ਖੌਫ ਨਹੀਂ। ਹਾਲਾਂਕਿ ਸੁਰੱਖਿਆ ਨੂੰ ਲੈ ਕੇ, ਸਿਕਿਉਰਿਟੀ ਲੈ ਕੇ ਨੂੰ ਵੀ ਲੈ ਕੇ ਵੀ ਕਈ ਸਵਾਲ ਖੜੇ ਹੁੰਦੇ ਨੇ ਕਿ ਕਿਵੇਂ ਆਖਰਕਾਰ ਬਿਲਕੁਲ ਹਸਪਤਾਲ ਦੇ ਵਿੱਚ ਦਾਖਲ ਹੋ ਗਏ, ਵਾਰਡ ਦੇ ਅੰਦਰ ਤੱਕ ਚਲੇ ਗਏ, ਮਰੀਜ਼ ਤੇ ਹਮਲਾ ਤੱਕ ਕਰਕੇ ਉਸ ਤੋਂ ਬਾਅਦ ਆਸਾਨੀ ਦੇ ਨਾਲ ਇਹ ਫਰਾਰ ਵੀ ਹੋ ਜਾਂਦੇ ਨੇ। ਤਾਂ ਕਾਨੂੰਨ ਵਿਵਸਥਾ ਨੂੰ ਲੈ ਕੇ ਵੀ ਕਈ ਤਰ੍ਹਾਂ ਦੇ ਸਵਾਲ ਜ਼ਰੂਰ ਖੜੇ ਹੁੰਦੇ ਨੇ। ਦਰਅਸਲ ਜਲਾਲਾਬਾਦ ਦੇ ਪ੍ਰਾਈਵੇਟ ਹਸਪਤਾਲ ਦੀਆਂ ਤਸਵੀਰਾਂ ਨੇ, ਕਿਸ ਤਰੀਕੇ ਦੇ ਨਾਲ ਗੁੰਡਾਗਰਦੀ ਕੀਤੀ ਗਈ, ਕਿਵੇਂ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਹਸਪੀਟਲ ਦੇ ਵਿੱਚ ਦਾਖਲ ਹੁੰਦੇ ਨੇ, ਆ ਪੂਰੀ ਵਾਰਦਾਤ ਨੂੰ ਅੰਜਾਮ ਦੇਣ ਦੇ ਬਾਅਦ ਕਿਵੇਂ ਭੱਜਦੇ ਹੋਏ ਵੀ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੇ, ਜਦੋਂ ਆਸਾਨੀ ਦੇ ਨਾਲ ਪੂਰੀ ਵਾਰਦਾਤ ਨੂੰ ਅੰਜਾਮ ਦੇ ਕੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਦਰਅਸਲ ਪੂਰੇ ਮਾਮਲੇ ਦੀ ਗੱਲ ਕੀਤੀ ਜਾਵੇ ਤਾਂ ਨੌਕਰੀ ਤੋਂ ਕੱਢੇ ਗਏ ਲੈਬ ਟੈਕਨੀਸ਼ੀਅਨ ਨੇ ਇਹ ਪੂਰਾ ਹਮਲਾ ਕੀਤਾ ਹੈ, ਕਿਉਂਕਿ ਮਰੀਜ਼ ਦੀ ਸ਼ਿਕਾਇਤ ਤੇ ਹਸਪਤਾਲ ਨੇ ਲੈਬ ਟੈਕਨੀਸ਼ੀਅਨ ਨੂੰ ਕੱਢ ਦਿੱਤਾ ਸੀਗਾ। ਆਪਰੇਸ਼ਨ ਨੂੰ ਲੈ ਕੇ ਦਰਅਸਲ ਲੈਬ ਟੈਕਨੀਸ਼ੀਅਨ ਦੇ ਨਾਲ ਕੋਈ ਬਹਿਸ ਹੋਈ ਸੀ। ਹਮਲੇ ਦੇ ਵਿੱਚ ਮਰੀਜ਼ ਸਣੇ ਤਿੰਨ ਲੋਕਾਂ ਨੂੰ ਸੱਟਾਂ ਆਈਆਂ ਨੇ, ਜੋ ਕਿ ਸ਼ਰੇਆਮ ਗੁੰਡਾਗਰਦੀ ਕੀਤੀ ਗਈ ਹੈ। ਪੂਰੇ ਪਰਿਵਾਰ ਤੇ ਮਰੀਜ਼ ਤੇ ਹਮਲਾ ਕੀਤਾ ਗਿਆ ਤੇ ਇਸ ਦੌਰਾਨ ਹਮਲੇ ਦੇ ਵਿੱਚ ਮਰੀਜ਼ ਸਣੇ ਤਿੰਨ ਲੋਕ ਜੋ ਕਿ ਜ਼ਖਮੀ ਹੋਏ ਨੇ।
ਆਪਰੇਟ ਵਾਸਤੇ ਤੇ ਆਪਰੇਟ ਕਰਵਾਉਣ ਆਇਆ। ਆਪਰੇਟ ਹੋਣ ਤੋਂ ਬਾਅਦ ਤਕਰੀਬਨ ਸੱਤ ਸਾਢੇ ਸੱਤ ਦੀ ਗੱਲ ਆ ਤੇ ਬੱਚੀ ਦਾ ਦਰਦ ਹੋ ਰਿਹਾ ਸੀ। ਮੈਂ ਬੱਚੀ ਨੂੰ ਰੋ ਰਹੀ ਸੀ, ਮੈਂ ਬੱਚੀ ਨੂੰ ਚੁੱਪ ਕਰਾ ਰਿਹਾ ਸੀ। ਅਚਾਨਕ ਆਏ ਨੇ ਦਸ ਬਾਰਾਂ ਜਣੇ, ਮੇਰੇ ਤੇ ਆ ਕੇ ਹਮਲਾ ਕਰਤਾ ਜੀ। ਤੇ ਜਿਸ ਵਿੱਚ ਉਹਨਾਂ ਕੋਲ ਸੀਸੀਟੀਵੀ ਦੇ ਵਿੱਚ ਦੇਖ ਰਿਹਾ ਜੀ, ਉਹਨਾਂ ਕੋਲੇ ਮਾਰੂ ਹਥਿਆਰ ਸੀ, ਕਾਪੇ ਵਗੈਰਾ, ਹੋਰ ਵੀ ਕਈ ਤਰ੍ਹਾਂ ਦੇ ਹੈਗੇ ਸੀ। ਕੋਈ ਜਾਣਦੇ ਨਹੀਂ, ਪਛਾਣਦੇ ਨਹੀਂ, ਅਸੀਂ ਪਤਾ ਨਹੀਂ ਕਿਉਂ ਕਿਸ ਰੰਜਿਸ਼ ਦੇ ਤਹਿਤ। ਜਸਟ ਇੱਕ ਆਰਗਿਊ ਹੋਏ ਸਾਡੇ ਵਿੱਚ ਆਪਸ ਵਿੱਚ ਇੰਨੇ ਹੋਏ ਆ। ਆਪਰੇਸ਼ਨ ਥੀਏਟਰ ਦੇ ਵਿੱਚ ਜਾਣਾ ਸੀ, ਇੱਕ ਮੁੰਡਾ ਮਨਾ ਕਰ ਰਿਹਾ ਸੀ। ਮੈਂ ਉਹਨੂੰ ਇਹੀ ਕਿਹਾ ਵੀ ਮੇਰੀ ਯਾਰ ਗੁੜੀਆ ਛੋਟੀ ਆ, ਘਬਰਾ ਜਾਏਗੀ, ਮੈਂ ਉਹਨੂੰ ਪ੍ਰਪੇਅਰ ਕਰਦਾ, ਥੋੜ੍ਹਾ ਜਿਹਾ ਸਮਝਾ ਦਾਂ, ਵਾਪਸ ਆ ਜਾਣਾ। ਇੱਥੋਂ ਹੀ ਉਹ ਕਿਸ ਚੀਜ਼ ਦਾ ਉਹਨੇ ਗੁੱਸਾ ਕੀਤਾ ਮੈਨੂੰ ਨਹੀਂ ਪਤਾ ਜੀ। ਮੈਂ ਆਣ ਕੇ ਥੱਲੇ ਆ ਗਿਆ ਤੇ ਹਸਪੀਟਲ ਨੇ ਉਹਨੂੰ ਮਿਸਬਿਹੇਵ ਕਰਕੇ, ਮਾੜਾ ਬੋਲਣ ਕਰਕੇ ਰੈਸਟੀਗੇਟ ਕਰਤਾ। ਉਸ ਤੋਂ ਉਹ ਤੈਸ਼ ਵਿੱਚ ਆ ਕੇ ਇਹ ਕੰਮ ਕਰਕੇ ਗਿਆ। ਤਕਰੀਬਨ ਦਸ ਬਾਰਾਂ ਹੈਗੇ ਸੀ ਜੀ। ਮੈਂ ਤਾਂ ਸਿਰਫ ਮੇਰੇ ਵਾਸਤੇ ਤਾਂ ਅਨਨੋਨ ਆ ਜੀ ਸਾਰੇ। ਮੈਂ ਤਾਂ ਹਸਪੀਟਲ ਦੇ ਵਿੱਚ ਜਿਹੜਾ ਪਹਿਲਾਂ ਇਹਨਾਂ ਨੇ ਰੈਸਟੀਗੇਟ ਕੀਤਾ, ਸਿਰਫ ਉਹਨੂੰ ਦੇਖਿਆ ਅੱਜ, ਪਛਾਣ ਦਾ ਜਾਣ ਦਾ ਮੈਨੂੰ ਵੀ ਹੈ ਨਹੀਂਗਾ ਵੀ ਕੌਣ ਹੈਗਾ ਤੇ ਕੌਣ ਨਹੀਂ। ਅਹ ਸੱਟ ਤਕਰੀਬਨ ਮੇਰੇ ਆ, ਮੇਰੇ ਮੰਮੀ ਦੇ ਇੱਕ ਉਂਗਲ ਫ੍ਰੈਕਚਰ ਹੋਈ ਹੈ ਜੀ, ਕੱਟੀ ਗਈ, ਉਹਦੇ ਅਹ ਟੈਂਕੇ ਲੱਗੇ ਨੇ ਤੇ ਗੁਰਭੇਜ ਹੈ ਜੀ ਮੇਰੇ ਪਿੰਡ ਤੋਂ, ਇਹਦੇ ਨਾਨੀ ਦਾ ਆਪਰੇਟ ਹੋਇਆ ਅੱਜ। ਤੇ ਇਹ ਸੀ ਇੱਥੇ, ਇਹ ਕਹਿੰਦੇ ਵੀ ਉਹਨਾਂ ਨੇ ਜਾਨਲੇਵਾ ਇਹਦੇ ਤੇ ਵੀ ਹਮਲਾ ਕੀਤਾ ਹੈ, ਇਹਦੇ ਸੱਟਾਂ ਵੱਜੀਆਂ ਨੇ ਤੇ ਇੱਕ ਦੋ ਸੱਟਾਂ ਜਿਹੜੇ ਨਾਲ ਸਟਾਫ ਦੇ ਵਿੱਚ ਆਏ ਸਟਾਫ ਮੈਂਬਰਾਂ ਦੇ ਜਾਂ ਮੇਰੇ ਘਰ ਦੀ ਇੱਕ ਦੋ ਸੱਟਾਂ ਹੈਗੀਆਂ ਜੀ।
ਗੁੰਡਾਗਰਦੀ ਜੀ ਤੁਸੀਂ ਵੇਖ ਹੀ ਰਹੇ ਜੇ ਜੀ ਹਾਲਾਤ ਜੀ। ਜੇ ਕੋਈ ਮਾੜੀ ਮੋਟੀ ਬਹਿਸ ਹੋਈ ਸੀ, ਡਾਕਟਰ ਸਾਹਿਬ ਨਾਲ ਬਹਿ ਕੇ ਗੱਲ ਕਰ ਲੈਂਦੇ ਜੀ, ਇਹਨਾਂ ਨੂੰ ਸੱਦ ਲੈਂਦੇ। ਉਹ ਤਾਂ ਜੀ ਮੈਂ ਤਾਂ ਰਹਿਰਾਸ ਸਾਹਿਬ ਦਾ ਪਾਠ ਕਰਦਾ ਪਿਆ ਹਾਂ ਜੀ, ਤੇ ਰਹਿਰਾਸ ਸਾਹਿਬ ਦਾ ਪਾਠ ਕਰਦਾ ਪਿਆ ਜੀ। ਇਹ ਮੇਰੇ ਬ੍ਰਦਰ ਜਿਹੜਾ ਹਰਭਜਨ ਸਿੰਘ ਹੈ ਜੀ, ਇਹ ਸਾਹਮਣੇ ਬੈਠੇ ਸੀ। ਉਹ ਜੀ ਜਿਹੜੇ ਬਾਹਰੋਂ ਮੁੰਡੇ ਆਏ ਨੇ, ਉਹਨਾਂ ਨੇ ਆਉਂਦੇ ਹਰਭਜਨ ਸਿੰਘ ਤੇ ਅਟੈਕ ਕਰਤਾ ਜੀ, ਤੇ ਮੈਂ ਰਹਿਰਾਸ ਸਾਹਿਬ ਦੇ ਵਿੱਚੇ ਬੰਦ ਕਰਕੇ ਉੱਠ ਪਿਆ ਜੀ। ਉਦੋਂ ਬਾਅਦ ਮੇਰੇ ਦੁਆਲੇ ਹੋ ਗਏ ਨੇ ਜੀ, ਉਹਨਾਂ ਨੇ ਮੇਰੇ ਵੀ ਸੱਟਾਂ ਮਾਰੀਆਂ ਨੇ। ਆਪਾਂ ਤਾਂ ਇਹ ਸਰਕਾਰ ਤੋਂ ਚਾਹੁੰਦੇ ਵੀ ਜਿਹੜੀ ਗੁੰਡਾਗਰਦੀ ਦਾ ਗੰਦਾ ਨਾਚ ਹੋ ਰਿਹਾ, ਇਹਨੂੰ ਬੰਦ ਕੀਤਾ ਜਾਵੇ।
ਦੇਖੋ ਜੀ, ਇਹ ਪੇਸ਼ੈਂਟ ਸੀ ਹਰਭਜਨ ਸਿੰਘ ਜੀ, ਇਹਨਾਂ ਦੀ ਬੇਟੀ ਸੀ ਜਿਨ੍ਹਾਂ ਦਾ ਆਪਰੇਸ਼ਨ ਸੀ ਅੱਜ। ਇਹ ਆਪਰੇਸ਼ਨ ਥੀਏਟਰ 'ਚ ਅਸੀਂ ਲੈ ਕੇ ਜਾ ਰਹੇ ਸੀ, ਕੁਝ ਕਾਰਨਾਂ ਕਰਕੇ ਸਟਾਫ ਨਾਲ ਇਹਨਾਂ ਦੀ ਥੋੜ੍ਹੀ ਬਹਿਸ ਹੋ ਗਈ। ਫਿਰ ਜਿਹੜਾ ਸਟਾਫ ਨਾਲ ਬਹਿਸ ਹੋਈ ਸੀ, ਉਹ ਸਟਾਫ ਨੂੰ ਮੈਂ ਨਿਲੰਬਿਤ ਕਰਤਾ ਕਿਉਂਕਿ ਉਹ ਥੋੜ੍ਹਾ ਬਹਿਸ ਕਰ ਰਿਹਾ ਸੀ, ਮਿਸਬਿਹੇਵ ਕੀਤਾ ਸੀ ਉਹਨਾਂ ਦੇ ਰਿਲੇਟਿਵ ਨਾਲ। ਉਹ ਸ਼ਾਮ ਨੂੰ ਐਸੇ ਗੁੱਸੇ 'ਚ ਆ ਕੇ ਉਹਨੇ ਦਸ ਬਾਰਾਂ ਲੋਕ ਲੈ ਕੇ ਪੇਸ਼ੈਂਟ ਦੇ ਰਿਲੇਟਿਵਸ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਪੇਸ਼ੈਂਟ ਤੇ ਵੀ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਥੋੜ੍ਹਾ ਇਕਵਿਪਮੈਂਟ ਭੰਨਣ ਦੀ ਕੋਸ਼ਿਸ਼ ਕੀਤੀ। ਉਹ ਇਹ ਹੋਇਆ ਔਰ ਇਸ ਦੀ ਮੈਂ ਬਹੁਤ ਨਿੰਦਾ ਕਰਦਾ ਹਾਂ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਇੰਜਰਡ ਹੋਏ ਪੇਸ਼ੈਂਟ ਦੇ ਜਿਹੜਾ ਬੱਚਾ ਸੀ, ਉਹਦੇ ਪੇਰੈਂਟਸ ਇੰਜਰਡ ਹੋਏ, ਦੋਨੋਂ ਇੰਜਰਡ ਹੋਏ ਔਰ ਉਹਨਾਂ ਦੇ ਮਦਰ ਵੀ ਇੰਜਰਡ ਹੋਏ, ਕਾਫੀ ਸੱਟਾਂ ਨੇ।
Relevant sections of Bharatiya Nyaya Sanhita ਉਹ 'ਚ ਅਸੀਂ ਪਰਚਾ ਦਰਜ ਕਰਕੇ ਤੇ under the supervision of D S P Jalalabad Shri Ashram ji ਤੇ S H O city Jalalabad inspector Angrez Singh ਨੇ ਤੁਰੰਤ ਕਾਰਵਾਈ ਕਰਦੇ ਹੋਏ ਉਹਦੇ 'ਚ ਜਿਹੜੇ ਚਾਰ ਮੇਨ ਅਕਿਊਜ਼ ਸੀ, ਉਹ ਫੜ ਲਏ। ਇਹਦੇ 'ਚ ਅਸੀਂ ਬਾਰਾਂ ਬੰਦੇ ਨਾਮਜ਼ਦ ਕੀਤੇ ਹੈ ਹੁਣ ਤੱਕ। ਹੁਣ ਤੱਕ ਅਕਿਊਜ਼ ਜਿਹੜਾ ਮੇਨ ਅਕਿਊਜ਼ ਸੀਗਾ, ਜਿਹਦੇ ਨਾਲ ਮੇਨ ਕਨਫਰੰਟੇਸ਼ਨ ਹੋਈ ਸੀ, ਉਹ ਸਾਡੀ ਹੁਣ ਗ੍ਰਿਫਤ 'ਚ ਹੈਗਾ ਮਦਨ, ਤੇ ਅੱਗੇ ਉਹਦੀ ਇਨਵੈਸਟੀਗੇਸ਼ਨ ਤੇ ਇੰਟਰੋਗੇਸ਼ਨ ਚੱਲ ਰਹੀ ਹੈ।
ਸਰ, ਕਾਰਨ ਕੀ ਬਣਿਆ ਜੀ ਇਹਦਾ, ਕਿਉਂਕਿ ਅਚਾਨਕ ਜਿਹੜਾ ਇਸ ਤਰ੍ਹਾਂ ਦਾ ਹਮਲਾ ਕਰਨਾ ਪਿਆ?
ਦੇਖੋ, ਜਿਹੜੇ ਕੰਪਲੇਨੈਂਟ ਪਾਰਟੀ ਹੈ ਹਰਭਜਨ ਸਿੰਘ, ਇਹਨਾਂ ਦੀ ਮਾਈਨਰ ਡਾਟਰ ਸੀ ਬਾਰਾਂ ਸਾਲ ਦੀ। ਉਹਦੇ ਆਪਰੇਸ਼ਨ ਵਾਸਤੇ ਇਹ ਗਏ ਸੀਗੇ। Just to look after her ਇਹ ਆਪਰੇਸ਼ਨ ਥੀਏਟਰ ਜਾਣਾ ਚਾਹੁੰਦੇ ਸਨ ਤੇ ਉਹਦੇ 'ਚ ਜਿਹੜੇ ਹੈਗੇ ਆ ਜਿਹੜੇ ਅਕਿਊਜ਼ ਹੈਗੇ ਆ ਅ, ਮਦਨ ਸਿੰਘ ਹੋਣੀ, ਇਹਨਾਂ ਨੇ ਉਹਨਾਂ ਨਾਲ ਮਿਸਬੀਹੇਵ ਕੀਤਾ। ਇਹ ਕਾਰਵਾਈ ਕਰਦੇ ਹੋਏ ਜਦੋਂ ਹਸਪੀਟਲ ਸਟਾਫ ਨੇ ਉਹਨਾਂ ਨੂੰ ਸਸਪੈਂਡ ਕਰਤਾ ਤੇ ਉਹਦੇ ਰੰਜਿਸ਼ਨ ਇਹ ਸ਼ਾਮ ਨੂੰ ਸੱਤ ਵਜੇ ਆਪਣੇ ਗੈਂਗ ਨਾਲ, ਗਰੁੱਪ ਨਾਲ ਇਕੱਠੇ ਹੋ ਕੇ, ਦਸ ਬੰਦਿਆਂ ਨਾਲ ਇਕੱਠੇ ਹੋ ਕੇ ਤੇ ਉਹ ਤੇ ਉਹਨਾਂ ਨੇ ਜਾਨਲੇਵਾ ਹਮਲਾ ਕੀਤਾ ਉਹਨਾਂ ਤੇ।
ਰੁਖ ਕਰਾਂਗੇ ਅਗਲੀ ਖਬਰ ਦਾ। ਫਰੀਦਕੋਟ ਦੇ ਵਿੱਚ ਚੱਲਦੀ ਕਾਰ ਤੇ ਦਰਖਤ ਡਿੱਗ ਗਿਆ। ਕਾਰ ਦੇ ਸਵਾਰ ਇਸ ਦੌਰਾਨ ਪੰਜ ਲੋਕ ਗੰਭੀਰ ਜ਼ਖਮੀ ਹੋਏ ਨੇ। ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ ਤੇ ਕਾਰ ਵੀ ਬੁਰੀ ਤਰ੍ਹਾਂ ਨੁਕਸਾਨੀ ਗਈ ਹੈ। ਤਸਵੀਰਾਂ ਦੇ ਵਿੱਚ ਵੀ ਵੇਖਿਆ ਜਾ ਸਕਦਾ ਹੈ ਕਿ ਕਾਰ ਕਿਸ ਤਰੀਕੇ ਦੇ ਨਾਲ ਨੁਕਸਾਨੀ ਗਈ। ਦਰਅਸਲ ਅਚਾਨਕ ਚੱਲਦੀ ਕਾਰ ਤੇ ਇਹ ਦਰਖਤ ਆ ਕੇ ਡਿੱਗ ਜਾਂਦਾ ਹੈ, ਤਾਂ ਇਸ ਦੌਰਾਨ ਕਾਰ ਦੇ ਸਵਾਰ ਪੰਜ ਲੋਕ ਜੋ ਕਿ ਗੰਭੀਰ ਜ਼ਖਮੀ ਹੋ ਜਾਂਦੇ ਨੇ। ਤੁਹਾਨੂੰ ਕਾਰ ਦੀਆਂ ਤਸਵੀਰਾਂ ਵਿਖਾ ਰਹੇ ਹਾਂ ਕਿ ਕਾਰ ਬੁਰੀ ਤਰ੍ਹਾਂ ਜਿਹੜੀ ਕਿ ਨੁਕਸਾਨੀ ਗਈ, ਚਕਨਾਚੂਰ ਹੋ ਗਈ, ਜਿਵੇਂ ਦਰਖਤ, ਭਾਰਾ ਦਰਖਤ ਕਾਰ ਦੇ ਉੱਪਰ ਡਿੱਗਦਾ ਹੈ। ਦਰਅਸਲ ਚੱਲਦੀ ਕਾਰ ਤੇ ਅਚਾਨਕ ਜਿਹੜਾ ਕਿ ਦਰਖਤ ਡਿੱਗ ਜਾਂਦਾ ਹੈ। ਫਰੀਦਕੋਟ ਦੀਆਂ ਦਰਅਸਲ ਤਸਵੀਰਾਂ ਨੇ ਤੇ ਇਸ ਹਾਦਸੇ ਦੇ ਦੌਰਾਨ ਕਾਰ ਦੇ ਸਵਾਰ ਪੰਜ ਲੋਕ ਜੋ ਕਿ ਗੰਭੀਰ ਜ਼ਖਮੀ ਹੋ ਜਾਂਦੇ ਨੇ। ਜ਼ਖਮੀਆਂ ਨੂੰ ਤੁਰੰਤ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ ਹੈ। ਤਾਂ ਕਾਰ ਜੋ ਕਿ ਬੁਰੀ ਤਰ੍ਹਾਂ ਨੁਕਸਾਨੀ ਗਈ ਹੈ, ਕਿਸ ਤਰੀਕੇ ਦੇ ਨਾਲ ਕਾਰ ਨੂੰ ਨੁਕਸਾਨ ਪਹੁੰਚਿਆ ਦਰਖਤ ਡਿੱਗਣ ਤੋਂ ਬਾਅਦ ਚ, ਉਹ ਵੀ ਇਹਨਾਂ ਤਸਵੀਰਾਂ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ।
ਬਿਲਕੁਲ, ਗੱਲ ਕਰੀਏ ਤਾਂ ਬਾਰਿਸ਼ ਪਵਾ ਪੈ ਰਹੀ ਹੈ ਤੇ ਬਾਰਿਸ਼ ਨਾਲ ਤੇਜ਼ ਹਵਾਵਾਂ ਜਿਹੜੀਆਂ ਚੱਲ ਰਹੀਆਂ ਨੇ, ਮੌਸਮ ਨੂੰ ਕਿਤੇ ਰਾਹਤ ਮਿਲੀ ਹੈ, ਲੇਕਿਨ ਕਿਤੇ ਨਾ ਕਿਤੇ ਆਫਤ ਬਣਦਾ ਵੀ ਨਜ਼ਰ ਆ ਰਿਹਾ। ਗੱਲ ਕਰਦੇ ਹਾਂ ਫਰੀਦਕੋਟ ਦੇ ਕੋਟਕਪੂਰਾ ਰੋਡ ਤੇ ਬਾਬਾ ਰੁੱਲੇ ਸ਼ਾਹ ਕੋਲੇ ਇੱਕ ਐਕਸੀਡੈਂਟ ਹੋਇਆ। ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਕਿਸ ਤਰ੍ਹਾਂ ਹਾਲਾਤ ਨੇ। ਇੱਕ ਗੱਡੀ ਦੇ ਉੱਤੇ ਦਰਖਤ ਆ ਜਿਹੜਾ ਉਹ ਦੂਸਰੇ ਪਾਸੋਂ ਆ ਕੇ ਡਿੱਗ ਪੈਂਦਾ ਤੇ ਦਰਖਤ ਜਿਹੜੀ ਗੱਡੀ ਹੈ ਉਹ ਪੂਰੀ ਤਰ੍ਹਾਂ ਜਿਹੜੀ ਗੱਲ ਕਰੀ ਹਾਦਸਾਗ੍ਰਸਤ ਹੋ ਗਈ ਹੈ, ਪੂਰੀ ਤਰ੍ਹਾਂ ਜਿਹੜੀ ਡੈਮੇਜ ਹੋ ਚੁੱਕੀ ਹੈ ਤੇ ਇਹਦੇ ਵਿੱਚ ਕਈ ਲੋਕ ਸ਼ਾਮਲ ਸੀ ਤੇ ਉਹਨਾਂ ਨੂੰ ਜ਼ਖਮੀ ਹੋ ਗਏ ਤੇ ਉਹਨਾਂ ਨੂੰ ਫਰੀਦਕੋਟ ਦੇ ਮੈਡੀਕਲ ਕਾਲਜ ਵਿੱਚ ਦਾਖਲ ਕਰਵਾਇਆ ਗਿਆ। ਤਾਂ ਐਸਐਸਐਫ ਟੀਮ ਹੈ ਜਿਹੜੀ ਉਹ ਮੌਕੇ ਤੇ ਪਹੁੰਚਦੀ। ਸਾਡੇ ਨਾਲ ਮੁਲਾਜ਼ਮ ਨੇ, ਗੱਲ ਕਰਦੇ ਆ। ਬੇਟਾ, ਕਿਸ ਤਰ੍ਹਾਂ ਹਾਦਸਾ ਹੋਇਆ, ਕਿਵੇਂ ਪਤਾ ਲੱਗਾ ਤੇ ਕਿੰਨੇ ਵਿਅਕਤੀ ਸੀ?
ਸਰ, ਆਪਾਂ ਨੂੰ ਕੰਟਰੋਲ ਰੂਮ ਤੋਂ ਫੋਨ ਆਇਆ ਕਿ ਇੱਕ ਕੋਟਕਪੂਰਾ ਰੋਡ ਤੇ ਹਾਦਸਾ ਹੋਇਆ। ਸਰ, ਐਸਐਸਐਫ ਟੀਮ ਨੇ ਮੌਕੇ ਤੇ ਆ ਕੇ ਵੇਖਿਆ ਕਿ ਸਰ ਅ, ਗੱਡੀ ਦੇ ਉੱਪਰ ਦਰਖਤ ਡਿੱਗਾ ਹੈ। ਗੱਡ- ਰੋਡ ਦੀ ਦੂਸਰੀ ਸਾਈਡ ਤੋਂ ਪੇੜ ਟੁੱਟ ਕੇ ਗੱਡੀ ਦੇ ਉੱਪਰ ਡਿੱਗਿਆ। ਸਰ, ਤੁਸੀਂ ਜਿਸ ਤਰ੍ਹਾਂ ਦੇਖ ਸਕਦੇ ਹੋ, ਗੱਡੀ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਕਿਹਾ ਜਾ ਰਿਹਾ ਸਰ ਗੱਡੀ 'ਚ ਪੰਜ ਵਿਅਕਤੀ ਸਨ, ਉਹਨਾਂ ਨਾਲ ਇੱਕ ਛੋਟਾ ਬੱਚਾ ਸੀ, ਉਹਦੇ ਜ਼ਿਆਦਾ ਗੰਭੀਰ ਸੱਟਾਂ ਨੇ। ਸਰ, ਐਸਐਸਐਫ ਟੀਮ ਦੇ ਆਉਣ ਤੋਂ ਜਸਟ ਪਹਿਲਾਂ ਹੀ, ਕਿਉਂਕਿ ਜ਼ਖਮੀ ਦੀ ਹਾਲਤ ਜ਼ਿਆਦਾ ਗੰਭੀਰ ਸੀ, ਸਰ ਮੌਕੇ ਤੇ ਮੌਜੂਦ ਲੋਕਾਂ ਨੇ ਕੱਢਿਆ ਉਹਨਾਂ ਨੂੰ ਗੱਡੀ ਵਿੱਚੋਂ ਔਰ ਸਰ ਉਹਨਾਂ ਨੂੰ ਤੁਰੰਤ ਹਸਪੀਟਲ ਪਹੁੰਚਾਇਆ ਗਿਆ। ਸਰ, ਸਿੰਗਲ ਰੋਡ ਹੋਣ ਕਾਰਨ ਸਰ ਰੋਡ ਜਾਮ ਹੋ ਗਿਆ ਸੀ ਪੂਰਾ, ਟ੍ਰੈਫਿਕ ਬਹੁਤ ਜ਼ਿਆਦਾ ਹੋ ਗਈ ਸੀ। ਐਸਐਸਐਫ ਟੀਮ ਨੇ ਮੌਕੇ ਤੇ ਆ ਕੇ ਪੂਰਾ ਰੋਡ ਕਲੀਅਰ ਕਰਵਾਇਆ ਸਰ।
ਉਧਰ ਸੰਗਰੂਰ ਦੇ ਵਿੱਚ ਤੇਜ਼ ਤੂਫਾਨ ਤੇ ਮੀਂਹ ਨੇ ਤਬਾਹੀ ਮਚਾਈ ਹੈ। ਸੜਕ ਤੇ ਵੱਡੇ ਵੱਡੇ ਦਰਖਤ ਡਿੱਗੇ ਨੇ, ਪੂਰਾ ਰਾਹ ਜਿਸ ਦੇ ਕਾਰਨ ਬੰਦ ਹੋ ਗਿਆ। ਸੜਕ ਦੇ ਕਿਨਾਰੇ ਖੇਤਾਂ ਦੇ ਵਿੱਚ ਵੀ ਰੁੱਖ ਡਿੱਗੇ ਨੇ। ਭਾਰੀ ਮੀਂਹ ਦੇ ਕਾਰਨ ਸਕੂਲਾਂ ਦੇ ਵਿੱਚ ਵੀ ਛੁੱਟੀ ਕਰ ਦਿੱਤੀ ਗਈ ਹੈ। ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਸੰਗਰੂਰ ਦੇ ਵਿੱਚ ਕਿਵੇਂ ਤੇਜ਼ ਤੂਫਾਨ ਤੇ ਮੀਂਹ ਨੇ ਹਰ ਪਾਸੇ ਤਬਾਹੀ ਮਚਾਈ ਹੈ। ਸੜਕਾਂ ਤੇ ਕਈ ਦਰਖਤ ਜਿਹੜੇ ਕਿ ਡਿੱਗੇ ਹੋਏ ਸਾਫ਼ ਤੌਰ ਤੇ ਨਜ਼ਰ ਆ ਰਹੇ, ਜਿਸ ਦੇ ਕਾਰਨ ਰਾਹ ਪੂਰੀ ਤਰ੍ਹਾਂ ਬੰਦ ਹੋ ਚੁੱਕਾ ਹੈ।
ਲੋ ਵੀ ਮਿੱਤਰੋ, ਧੂਰੇ ਵਾਲੀ ਸੜਕ ਦਾ ਹਾਲ ਦੇਖੋ,
ਤਾਂ ਇਸ ਦੇ ਨਾਲ ਆਵਾਜਾਈ ਵੀ ਪੂਰੀ ਪੂਰੀ ਤਰ੍ਹਾਂ ਜਿਹੜੀ ਕਿ ਪ੍ਰਭਾਵਿਤ ਹੋਈ ਹੈ। ਹਾਲਾਂਕਿ ਇੱਕ ਇੱਕ ਬਾਈਕ ਸਾਈਡ ਤੋਂ ਵਿੱਚੋਂ ਦੀ ਜਾਂਦਾ ਹੋਇਆ ਨਜ਼ਰ ਆ ਰਿਹਾ, ਪਰ ਬਾਈਕ ਤਾਂ ਇੱਥੋਂ ਸ਼ਾਇਦ ਲੰਘ ਜਾਵੇ, ਪਰ ਫੋਰ ਵੀਲਰ ਵਾਹਨ ਜਾਂ ਗੱਡੀਆਂ ਦਾ ਇੱਥੋਂ ਲੰਘਣਾ ਮੁਸ਼ਕਲ ਹੈ, ਕਿਉਂਕਿ ਰਾਹ ਪੂਰੀ ਤਰ੍ਹਾਂ ਜੋ ਕਿ ਬਲੌਕ ਹੋ ਚੁੱਕਾ ਹੈ।
ਬਹੁਤ ਬੁਰਾ ਹਾਲ ਆ। ਕਿਵੇਂ ਦਰੀਤਾ, ਆਪਾਂ ਉੱਪਰ ਦੀ ਬਾਗ ਚੱਲਦੇ ਆ ਬਸ, ਆਪਾਂ ਨੂੰ ਕੀ ਹੈ,
ਭਾਰੀ ਮੀਂਹ ਦੇ ਕਾਰਨ ਸਕੂਲਾਂ ਦੇ ਵਿੱਚ ਵੀ ਜੋ ਕਿ ਛੁੱਟੀ ਕਰ ਦਿੱਤੀ ਗਈ ਹੈ, ਕਿਉਂਕਿ ਤੇਜ਼ ਤੂਫਾਨ, ਕਿਉਂਕਿ ਲਗਾਤਾਰ ਜਿਹੜਾ ਕਿ ਮੌਸਮ ਬਦਲਿਆ ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਤੇਜ਼ ਤੂਫਾਨ ਦੇ ਚੱਲਦਿਆਂ ਇਸ ਤਰੀਕੇ ਦੀਆਂ ਜਿਹੜੀਆਂ ਤਸਵੀਰਾਂ ਜੋ ਕੈਮਰੇ ਦੇ ਵਿੱਚ ਕੈਦ ਹੋ ਰਹੀਆਂ ਨੇ।
ਫਿਰ ਚੰਦਪੁਰ ਕੰਨੀ ਦੀ ਕੱਢ ਦਾਂਗੇ। ਲੋ ਵੀ ਮਿੱਤਰੋ, ਦੇਖੋ ਧੂਰੇ ਵਾਲੀ ਸੜਕ ਦਾ ਕਿੰਨਾ ਬੁਰਾ ਹਾਲ ਹੈ,
ਸੰਗਰੂਰ ਦੇ ਵਿੱਚ ਵੀ ਇਸੇ ਤਰੀਕੇ ਦਾ ਜੋ ਕਿ ਤਬਾਹੀ ਦਾ ਮੰਜ਼ਰ ਵੇਖਿਆ ਜਾ ਸਕਦਾ ਹੈ ਕਿ ਤੇਜ਼ ਤੂਫਾਨ ਦੇ ਕਾਰਨ ਕਿਵੇਂ ਵੱਡੇ ਵੱਡੇ ਦਰਖਤ ਜਿਹੜੇ ਕਿ ਸੜਕ ਤੇ ਡਿੱਗੇ ਹੋਏ ਨੇ ਤੇ ਉਸ ਤੋਂ ਬਾਅਦ ਚ ਰਾਹ ਵੀ ਪੂਰੀ ਤਰ੍ਹਾਂ ਬੰਦ ਹੋ ਚੁੱਕਾ ਹੈ।
ਜੰਗਲੀ ਲੱਗਦਾ ਹਨਾ।
ਉਧਰ ਪਹਾੜੀ ਇਲਾਕਿਆਂ ਦੇ ਵਿੱਚ ਲਗਾਤਾਰ ਲੈਂਡਸਲਾਈਡ ਹੋ ਰਹੀ ਹੈ। ਹਿਮਾਚਲ ਦੇ ਲਾਹੌਲ ਸਪੀਤੀ ਦੇ ਉਦੈਪੁਰ ਦੇ ਵਿੱਚ ਪਾਣੀ ਦੀ ਤਰ੍ਹਾਂ ਪੱਥਰ ਜਿਹੜੇ ਕਿ ਡਿੱਗਦੇ ਹੋਏ ਨਜ਼ਰ ਆਏ। ਪਹਾੜ ਤੋਂ ਪਾਣੀ ਵਾਂਗ ਲਗਾਤਾਰ ਪੱਥਰ ਡਿੱਗੇ ਨੇ। ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਤਸਵੀਰਾਂ ਦੇ ਜ਼ਰੀਏ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਪਹਾੜੀ ਇਲਾਕਿਆਂ ਦੇ ਵਿੱਚ ਲੈਂਡਸਲਾਈਡ ਹੋ ਰਹੀ ਹੈ ਲਗਾਤਾਰ। ਹਰ ਰੋਜ਼ ਹੀ ਅਜਿਹੀਆਂ ਤਸਵੀਰਾਂ ਜੋ ਕਿ ਕੈਮਰੇ ਦੇ ਵਿੱਚ ਕੈਦ ਹੋ ਰਹੀਆਂ ਨੇ। ਦਰਅਸਲ ਲਾਹੌਲ ਸਪੀਤੀ ਦੇ ਉਦੈਪੁਰ ਦੀਆਂ ਤਸਵੀਰਾਂ ਨੇ, ਜਿਸ ਤਰੀਕੇ ਦੇ ਨਾਲ ਇਹ ਲੈਂਡਸਲਾਈਡ ਹੋਈ ਹੈ। ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਕਿਵੇਂ ਤੇਜ਼ੀ ਦੇ ਨਾਲ ਪਾਣੀ ਦੀ ਤਰ੍ਹਾਂ ਜਿਹੜੇ ਕਿ ਪੱਥਰ ਡਿੱਗਦੇ ਹੋਏ ਨਜ਼ਰ ਆ ਰਹੇ ਨੇ। ਪਹਾੜ ਤੋਂ ਪਾਣੀ ਵਾਂਗ ਪੱਥਰ ਲਗਾਤਾਰ ਹੇਠਾਂ ਡਿੱਗੇ ਨੇ ਤੇ ਜਦੋਂ ਅਜਿਹੀ ਲੈਂਡਸਲਾਈਡ ਹੁੰਦੀ ਹੈ, ਖਾਸ ਤੌਰ ਤੇ ਜਿਹੜਾ ਮੁੱਖ ਰੋਡ ਹੋਵੇ, ਹਾਈਵੇ ਹੋਵੇ, ਉਸ ਦੇ ਨੇੜੇ ਅਜਿਹੀ ਲੈਂਡਸਲਾਈਡ ਹੁੰਦੀ ਹੈ ਤਾਂ ਉਸ ਦੇ ਨਾਲ ਰਾਹ ਵੀ ਪੂਰੀ ਤਰ੍ਹਾਂ ਬੰਦ ਹੋ ਜਾਂਦੇ ਨੇ, ਆਵਾਜਾਈ ਵੀ ਪ੍ਰਭਾਵਿਤ ਹੁੰਦੀ ਹੈ। ਤਾਂ ਲਾਹੌਲ ਸਪੀਤੀ ਤੋਂ ਜਿਹੜੀਆਂ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ, ਜਿਸ ਤਰੀਕੇ ਦੇ ਨਾਲ ਪਹਾੜੀ ਇਲਾਕਿਆਂ ਦੇ ਵਿੱਚ ਮੌਸਮ ਬਦਲਿਆ, ਲਗਾਤਾਰ ਜੋ ਕਿ ਮੀਂਹ ਪੈ ਰਿਹਾ ਤੇ ਇਸ ਦੇ ਵਿਚਾਲੇ ਲੈਂਡਸਲਾਈਡ ਦੀਆਂ ਤਸਵੀਰਾਂ ਵੀ ਕੈਮਰੇ ਦੇ ਵਿੱਚ ਕੈਦ ਹੋ ਰਹੀਆਂ ਨੇ ਕਿ ਕਿਵੇਂ ਉਦੈਪੁਰ ਦੇ ਵਿੱਚ ਪਾਣੀ ਦੀ ਤਰ੍ਹਾਂ ਜਿਹੜੇ ਕਿ ਪੱਥਰ ਡਿੱਗਦੇ ਹੋਏ, ਅੱਗੇ ਵੱਲ ਜਾਂਦੇ ਹੋਏ, ਰੁੜਦੇ ਹੋਏ ਨਜ਼ਰ ਆ ਰਹੇ ਨੇ।
ਰੁਖ ਕਰਾਂਗੇ ਇਸ ਵੇਲੇ ਦੀ ਵੱਡੀ ਖਬਰ ਦਾ। ਦੇਸ਼ ਦੇ ਵਿੱਚ ਮਨਾਇਆ ਜਾਵੇਗਾ samvidhan hatya diwas. ਪੱਚੀ ਜੂਨ ਨੂੰ ਮਨਾਇਆ ਜਾਵੇਗਾ samvidhan hatya diwas। ਭਾਰਤ ਸਰਕਾਰ ਨੇ ਇਸ ਨੂੰ ਲੈ ਕੇ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਹੈ। ਪੱਚੀ ਜੂਨ ਉੱਨੀ ਸੌ ਪਚੱਤਰ ਨੂੰ ਦੇਸ਼ ਦੇ ਵਿੱਚ ਦਰਅਸਲ ਐਮਰਜੈਂਸੀ ਲੱਗੀ ਸੀ। ਇੰਦਰਾ ਗਾਂਧੀ ਦੀ ਸਰਕਾਰ ਨੇ ਇਹ ਐਮਰਜੈਂਸੀ ਲਗਾਈ ਸੀ। amit shah ਨੇ ਨੋਟੀਫਿਕੇਸ਼ਨ ਦੀ ਕਾਪੀ ਵੀ ਪੋਸਟ ਕਰ ਦਿੱਤੀ ਹੈ, ਕਿਉਂਕਿ ਉੱਨੀ ਸੌ ਪਚੱਤਰ ਦਾ ਜਦੋਂ ਜ਼ਿਕਰ ਹੁੰਦਾ ਹੈ ਉਸ ਵੇਲੇ ਜਿਹੜੀ ਕਿ ਐਮਰਜੈਂਸੀ ਉਸ ਵੇਲੇ ਦੀ ਸਰਕਾਰ ਦੇ ਵੱਲੋਂ ਲਗਾਈ ਗਈ ਤੇ ਲਗਾਤਾਰ ਇਸ ਨੂੰ ਲੈ ਕੇ ਜੋ ਕਿ ਬੀਜੇਪੀ ਦੇ ਵੱਲੋਂ ਕਾਂਗਰਸ ਨੂੰ ਨਿਸ਼ਾਨੇ ਤੇ ਲਿਆ ਜਾਂਦਾ ਹੈ। ਪਾਰਲੀਮੈਂਟ ਦੇ ਵਿੱਚ ਵੀ ਪਾਰਲੀਮੈਂਟ ਦੇ ਵਿੱਚ ਇਸ ਨੂੰ ਲੈ ਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਕਾਂਗਰਸ ਨੂੰ ਨਿਸ਼ਾਨੇ ਤੇ ਲਿਆ ਗਿਆ ਤੇ ਇਸੇ ਨੂੰ ਲੈ ਕੇ ਹੁਣ ਇਹ ਵੱਡਾ ਫੈਸਲਾ ਲਿਆ ਗਿਆ ਕਿ ਦੇਸ਼ ਦੇ ਵਿੱਚ samvidhan hatya diwas ਮਨਾਇਆ ਜਾਵੇਗਾ। ਪੱਚੀ ਜੂਨ ਨੂੰ ਦਰਅਸਲ samvidhan hatya diwas ਮਨਾਉਣ ਦਾ ਜੋ ਕਿ ਫੈਸਲਾ ਲਿਆ ਗਿਆ ਹੈ, ਭਾਰਤ ਸਰਕਾਰ ਦੇ ਵੱਲੋਂ ਇਸ ਨੂੰ ਲੈ ਕੇ ਬਕਾਇਦਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਹੈ। ਪੱਚੀ ਜੂਨ ਉੱਨੀ ਸੌ ਪਚੱਤਰ ਨੂੰ ਦਰਅਸਲ ਦੇਸ਼ ਦੇ ਵਿੱਚ ਜੋ ਕਿ ਐਮਰਜੈਂਸੀ ਲਗਾਈ ਗਈ ਸੀ, ਇੰਦਰਾ ਗਾਂਧੀ ਦੀ ਸਰਕਾਰ ਨੇ ਇਹ ਐਮਰਜੈਂਸੀ ਲਗਾਈ ਸੀ ਤੇ ਉਸੇ ਐਮਰਜੈਂਸੀ ਨੂੰ ਲੈ ਕੇ ਲਗਾਤਾਰ ਜੋ ਕਿ ਬੀਜੇਪੀ ਕਾਂਗਰਸ ਤੇ ਵਰਦੀ ਹੋਈ ਨਜ਼ਰ ਆਉਂਦੀ ਹੈ ਤੇ ਇਸੇ ਨੂੰ ਲੈ ਕੇ ਹੁਣ ਇਹ ਵੱਡਾ ਫੈਸਲਾ ਜੋ ਕਿ ਕੇਂਦਰ ਸਰਕਾਰ ਦੇ ਵੱਲੋਂ ਲਿਆ ਗਿਆ ਕਿ ਦੇਸ਼ ਦੇ ਵਿੱਚ samvidhan hatya diwas ਮਨਾਇਆ ਜਾਵੇਗਾ। ਪੱਚੀ ਜੂਨ ਜਿਹੜੀ ਕਿ ਤਾਰੀਖ ਤੈਅ ਕੀਤੀ ਗਈ ਹੈ, ਪੱਚੀ ਜੂਨ ਨੂੰ samvidhan hatya diwas ਮਨਾਇਆ ਜਾਵੇਗਾ। ਭਾਰਤ ਸਰਕਾਰ ਦੇ ਵੱਲੋਂ ਇਸ ਨੂੰ ਲੈ ਕੇ ਬਕਾਇਦਾ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ ਗਿਆ। ਪੱਚੀ ਜੂਨ ਉੱਨੀ ਸੌ ਪਚੱਤਰ ਨੂੰ ਦੇਸ਼ ਦੇ ਵਿੱਚ ਜੋ ਕਿ ਐਮਰਜੈਂਸੀ ਲੱਗੀ ਸੀ, ਉਸੇ ਨੂੰ ਲੈ ਕੇ ਹੁਣ ਪੱਚੀ ਜੂਨ ਨੂੰ samvidhan hatya diwas ਮਨਾਉਣ ਦਾ ਜੋ ਕਿ ਫੈਸਲਾ ਲਿਆ ਗਿਆ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਵਨੇਸ਼ ਕਟਾਰੀਆ ਜੁੜ ਚੁੱਕੇ ਨੇ। ਵਨੇਸ਼, ਦੇਸ਼ ਦੇ ਵਿੱਚ samvidhan hatya diwas ਮਨਾਇਆ ਜਾਵੇਗਾ, ਇਹ ਵੱਡਾ ਫੈਸਲਾ, ਕੀ ਕੋਈ ਜਾਣਕਾਰੀ?
ਇਹ ਆਪਣੇ ਆਪ ਵਿੱਚ ਇੱਕ ਬਹੁਤ ਵੱਡੀ ਖਬਰ ਹੈ ਕਿ ਪੱਚੀ ਜੂਨ ਦਾ ਦਿਨ ਹਾਲੇ ਕੁਝ ਦਿਨ ਪਹਿਲਾਂ ਹੀ ਬੀਤਿਆ ਸੀਗਾ ਤੇ ਪੱਚੀ ਜੂਨ ਉੱਨੀ ਸੌ ਪਚੱਤਰ ਨੂੰ, ਜਿਸ ਤਰ੍ਹਾਂ ਕਿ ਆਪਾਂ ਸਾਰੇ ਜਾਣਦੇ ਹਾਂ, ਇੰਦਰਾ ਗਾਂਧੀ ਸਰਕਾਰ ਵੱਲੋਂ ਐਮਰਜੈਂਸੀ ਲਾਈ ਗਈ ਸੀ ਤੇ ਉਸੇ ਦੇ ਮੱਦੇਨਜ਼ਰ ਹੁਣ ਜਿਹੜੀ ਭਾਰਤ ਸਰਕਾਰ ਨੇ ਫੈਸਲਾ ਕੀਤਾ ਹੈ ਕਿ ਜਿਹੜਾ ਪੱਚੀ ਜੂਨ ਦਾ ਪੱਚੀ ਜੂਨ ਦਾ ਜਿਹੜਾ ਦਿਹਾੜਾ ਹੋਏਗਾ, ਉਸ ਨੂੰ samvidhan hatya diwas ਦੇ ਰੂਪ ਵਿੱਚ ਮਨਾਇਆ ਜਾਊਗਾ। ਇਸ ਦੀ ਜਾਣਕਾਰੀ ਦੇਸ਼ ਦੇ ਗ੍ਰਹਿ ਮੰਤਰੀ amit shah ਨੇ ਹੁਣ ਤੋਂ ਕੁਝ ਮਿੰਟ ਪਹਿਲਾਂ ਹੀ ਆਪਦੇ ਟਵਿੱਟਰ ਹੈਂਡਲ ਤੇ ਟਵੀਟ ਕਰਕੇ ਜਾਣੀ ਜਾਣਕਾਰੀ ਸ਼ੇਅਰ ਕੀਤੀ ਹੈ। ਪਰਮਿੰਦਰ, ਖਾਸ ਗੱਲ ਇਹ ਹੈ ਕਿ ਬਕਾਇਦਾ ਭਾਰਤ ਸਰਕਾਰ ਵੱਲੋਂ ਇਸ ਤੇ ਗੈਜ਼ਟ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ, ਯਾਨੀ ਕਿ ਔਨ ਰਿਕਾਰਡ ਭਾਰਤ ਸਰਕਾਰ ਵੱਲੋਂ ਇਹ ਨੋਟੀਫਿਕੇਸ਼ਨ ਗੈਜ਼ਟ ਦੇ ਰੂਪ 'ਚ ਜਾਰੀ ਹੋਇਆ, ਜਿਸ ਵਿੱਚ ਮੈਂਸ਼ਨ ਕੀਤਾ ਗਿਆ ਹੈ ਕਿ ਪੱਚੀ ਜੂਨ ਉੱਨੀ ਸੌ ਪਚੱਤਰ ਨੂੰ ਆਪਾਤਕਾਲ ਦੀ ਘੋਸ਼ਣਾ ਕੀਤੀ ਗਈ ਸੀ। ਉਸ ਉਸ ਤੋਂ ਉਸ ਤੋਂ ਬਾਅਦ ਉਸ ਟਾਈਮ ਦੀ ਸਰਕਾਰ ਵੱਲੋਂ ਸੱਤਾ ਦਾ ਘੋਰ ਦੁਰਉਪਯੋਗ ਕੀਤਾ ਗਿਆ ਤੇ ਭਾਰਤ ਦੇ ਲੋਕਾਂ ਤੇ ਜਾਤੀਆਂ ਤੇ ਅਤਿਆਚਾਰ ਕੀਤੇ ਗਏ, ਜਦਕਿ ਭਾਰਤ ਦੇ ਲੋਕਾਂ ਦਾ ਭਾਰਤ ਦੇ ਸੰਵਿਧਾਨ ਤੇ ਭਾਰਤ ਦੇ ਮਜ਼ਬੂਤ ਲੋਕਤੰਤਰ ਤੇ ਪੂਰਨ ਰੂਪ ਵਿੱਚ ਵਿਸ਼ਵਾਸ ਹੈ।
ਜੀ
ਇਸ ਲਈ ਭਾਰਤ ਸਰਕਾਰ ਨੇ ਆਪਾਤਕਾਲ ਦੀ ਇਸ ਪੀਰੀਅਡ ਦੇ ਦੌਰਾਨ ਸੱਤਾ ਦੇ ਦੁਰਉਪਯੋਗ ਦਾ ਸਾਹਮਣਾ ਤੇ ਸੰਘਰਸ਼ ਕਰਨ ਵਾਲੇ ਸਾਰੇ ਲੋਕਾਂ ਨੂੰ ਸ਼ਰਧਾਂਜਲੀ ਦੇਣ ਲਈ ਪੱਚੀ ਜੂਨ ਦਾ samvidhan hatya diwas ਘੋਸ਼ਿਤ ਕੀਤਾ ਹੈ ਅਤੇ ਭਾਰਤ ਦੇ ਲੋਕਾਂ ਨੂੰ ਭਵਿੱਖ ਵਿੱਚ ਕਿਸੇ ਵੀ ਤਰ੍ਹਾਂ ਨਾਲ ਸੱਤਾ ਦੇ ਦੁਰਉਪਯੋਗ ਦਾ ਸਮਰਥਨ ਨਹੀਂ ਕਰਨ ਲਈ ਪੁਨਹ ਪ੍ਰਤੀਬੱਧ ਕੀਤਾ ਜਾਂਦਾ ਹੈ। ਇਹ ਜਿਹੜੀ ਗੈਜ਼ਟ ਦੀ ਜਿਹੜਾ ਨੋਟੀਫਿਕੇਸ਼ਨ ਜਾਰੀ ਹੋਇਆ, ਉਸ ਦੀ ਵਰਡਿੰਗ ਹੈ ਹਿੰਦੀ ਵਿੱਚ, ਜਿਹੜੀ ਕਿ ਤੁਹਾਨੂੰ ਮੈਂ ਪੰਜਾਬੀ ਵਿੱਚ ਪੜ੍ਹ ਕੇ ਸੁਣਾਈ ਹੈ।
ਜੀ ਜੀ
ਪਰਮਿੰਦਰ, ਆਪਾਂ ਦੇਖ ਰਹੇ ਹਾਂ ਕਿ ਜੇ ਦੋ ਹਜ਼ਾਰ ਚੌਵੀ ਦੀਆਂ ਜਿਹੜੀਆਂ ਚੋਣਾਂ ਬੀਤੀਆਂ, ਉਸ ਤੋਂ ਪਹਿਲਾਂ ਤੋਂ ਲੈ ਕੇ ਹੁਣ ਤੱਕ ਪੂਰਾ ਜਿਹੜਾ ਇਲੈਕਸ਼ਨ ਸੀ ਜਾਂ ਪੂਰੇ ਜਿਹੜੀ ਕੈਂਪੇਨ ਚੱਲ ਰਹੀ ਸੀ, ਸਪੈਸ਼ਲੀ ਵਿਰੋਧੀ ਪਾਰਟੀਆਂ ਦੀ, ਇੰਡੀਆ ਬਲਾਕ ਦੀ, ਉਹ ਸੰਵਿਧਾਨ ਦੇ ਆਸ-ਪਾਸ ਘੁੰਮ ਰਹੀ ਸੀਗੀ। ਤੇ ਉਹ ਸੰਵਿਧਾਨ ਦੀਆਂ ਕਾਪੀਆਂ ਵੀ ਆਪਾਂ ਦੇਖ ਰਹੇ ਸੀਗੇ ਕਿ ਰਾਹੁਲ ਗਾਂਧੀ ਆਪਦੀਆਂ ਰੈਲੀਆਂ ਵਿੱਚ ਵੀ ਲਹਿਰਾ ਰਹੇ ਸੀਗੇ, ਤੇ ਉਸ ਤੋਂ ਇਲਾਵਾ ਜਦੋਂ ਪਾਰਲੀਮੈਂਟ ਦਾ ਪਹਿਲਾ ਸੈਸ਼ਨ।
ਬਿਲਕੁਲ ਮਨੀਸ਼, ਇਹ ਕਿਹਾ ਜਾ ਸਕਦਾ ਕਿਤੇ ਨਾ ਕਿਤੇ ਕਿ ਇੱਕ ਕਾਊਂਟਰ ਅਟੈਕ ਕਰਨ ਦੀ ਬੀਜੇਪੀ ਵੱਲੋਂ ਕਾਂਗਰਸ ਤੇ ਇਹ ਕੋਸ਼ਿਸ਼ ਕੀਤੀ ਗਈ, ਜਿਵੇਂ ਤੁਸੀਂ ਵੀ ਜ਼ਿਕਰ ਕਰ ਰਹੇ ਹੋ ਕਿ ਸੰਵਿਧਾਨ ਦਾ ਵੱਡਾ ਮੁੱਦਾ ਜਿਹੜਾ ਕਿ ਲੋਕ ਸਭਾ ਚੋਣਾਂ ਦੇ ਵਿੱਚ ਪ੍ਰਚਾਰ ਦੇ ਦੌਰਾਨ ਬਣਿਆ, ਕਾਂਗਰਸ ਬੀਜੇਪੀ ਤੇ ਇੰਡੀਆ ਗੱਠਜੋੜ ਬੀਜੇਪੀ ਤੇ ਵਰਦਾ ਹੋਇਆ ਨਜ਼ਰ ਆਇਆ।
ਬਿਲਕੁਲ ਪਰਮਿੰਦਰ, ਸਿਰਫ ਚੋਣਾਂ ਨਹੀਂ, ਚੋਣਾਂ ਤੋਂ ਬਾਅਦ ਵੀ ਜਦੋਂ ਆਪਾਂ ਦੇਖਦੇ ਹਾਂ ਕਿ ਨਵੀਂ ਲੋਕ ਸਭਾ ਦਾ ਪਹਿਲਾ ਸੈਸ਼ਨ ਹੋਇਆ ਤੇ ਸਾਰੇ ਇੰਡੀਆ ਬਲਾਕ ਦੇ ਐਮਪੀ ਸੰਵਿਧਾਨ ਦੀਆਂ ਕਾਪੀਆਂ ਲੈ ਕੇ ਪਹੁੰਚੇ।
ਹਾਂ ਬਿਲਕੁਲ, ਜਦੋਂ ਸਹੁੰ ਚੁੱਕੀ ਗਈ ਸਾਰਿਆਂ ਵੱਲੋਂ।
ਬਿਲਕੁਲ, ਸਹੁੰ ਚੁੱਕੀ ਤਾਂ ਸਾਰਿਆਂ ਨੇ ਜੈ ਸੰਵਿਧਾਨ ਦੇ ਨਾਰੇ ਲਾਏ, ਨਾਲ ਜਿਹੜੀ ਸੰਵਿਧਾਨ ਦੀ ਕਾਪੀ ਲੈ ਕੇ ਪਹੁੰਚੇ, ਤੇ ਲਗਾਤਾਰ ਜਿਹੜੇ ਵੀ ਐਕਟੀਵਿਟੀਜ਼ ਹੋ ਰਹੀਆਂ ਸੀ, ਜਿਹੜੇ ਵੀ ਪ੍ਰੋਗਰਾਮ ਹੋ ਰਹੇ ਸੀਗੇ, ਉਹਨਾਂ ਵਿੱਚ ਇੰਡੀਆ ਬਲਾਕ ਵਾਲੇ ਸੰਵਿਧਾਨ ਨੂੰ ਪ੍ਰਮੋਟ ਕਰ ਰਹੇ ਸੀਗੇ ਵੀ ਕਿ ਉਹਨਾਂ ਦੀ ਡਿਊਟੀ ਹੈ, ਮੋਰਲ ਡਿਊਟੀ ਹੈ ਕਿ ਇਸ ਨੂੰ ਬਚਾ ਕੇ ਰੱਖਣਾ ਹੈ।
ਹੂੰ
ਤੇ ਇਸੇ ਇਹ ਜਿਹੜੀ ਚਰਚਾ ਹੈ ਕਾਫੀ ਮਹੀਨਿਆਂ ਤੋਂ ਸੰਵਿਧਾਨ ਦੇ ਇਰਦ ਗਿਰਦ ਘੁੰਮ ਰਹੇ ਸੀਗੇ। ਫਿਰ ਜਦੋਂ ਪੱਚੀ ਜੂਨ ਦਾ ਦਿਹਾੜਾ ਆਇਆ ਕੁਝ ਦਿਨ ਪਹਿਲਾਂ, ਤਾਂ ਜਿਹੜੀ ਭਾਰਤ ਸਰਕਾਰ ਹੈ ਇਸ ਵੇਲੇ, ਜਿਹੜੇ ਐਨਡੀਏ ਸਰਕਾਰ ਹੈ, ਉਹਨਾਂ ਵੱਲੋਂ ਇਸ ਚੀਜ਼ ਦਾ ਇਹ ਨਿੰਦਾ ਕੀਤੀ ਗਈ।
ਜੀ
ਇੰਦਰਾ ਗਾਂਧੀ ਨੇ ਜਿਹੜਾ ਉਸ ਟਾਈਮ ਤੇ ਜਿਹੜਾ ਆਪਾਤਕਾਲ ਲਗਾਇਆ ਸੀ, ਉਸ ਦੀ ਨਿੰਦਾ ਕੀਤੀ ਗਈ, ਤੇ ਹੁਣ ਕੁਝ ਮਿੰਟ ਪਹਿਲਾਂ ਹੀ ਭਾਰਤ ਸਰਕਾਰ ਵੱਲੋਂ ਇਹ ਗੈਜ਼ਟ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਕਿ samvidhan hatya diwas ਦੇ ਰੂਪ ਵਿੱਚ ਪੱਚੀ ਜੂਨ ਨੂੰ ਮਨਾਇਆ ਜਾਏਗਾ। ਹਾਲਾਂਕਿ ਪਰਮਿੰਦਰ, ਜੇ ਆਪਾਂ ਪੰਜਾਬ ਦੇ ਕੰਟੈਕਸਟ ਵਿੱਚ ਵੀ ਦੇਖੀਏ ਤੇ ਇੱਥੇ ਵੀ ਜਿਹੜੇ ਅਕਾਲੀ ਦਲ ਦੇ ਕਾਫੀ ਲੀਡਰ ਹੈ, ਉਹਨਾਂ ਵੱਲੋਂ ਇਸ ਦੌਰ ਇਹਨਾਂ ਜਦੋਂ ਐਮਰਜੈਂਸੀ ਲੱਗੀ ਸੀ ਉਸ ਦੌਰ ਵਿੱਚ ਗ੍ਰਿਫਤਾਰੀਆਂ ਦਿੱਤੀਆਂ ਗਈਆਂ ਸੀਗੀਆਂ, ਪਰ ਭਾਰਤ ਸਰਕਾਰ ਵੱਲੋਂ ਹੁਣ ਇਸ ਟਾਈਪ ਦਾ ਫੈਸਲਾ ਲੈਣਾ ਲੱਗ ਰਿਹਾ ਕਿ ਜਿਹੜਾ ਓਪੋਜੀਸ਼ਨ ਦਾ ਨੈਰੇਟਿਵ ਸੀਗਾ ਕਾਫੀ ਟਾਈਮ ਤੋਂ ਸੰਵਿਧਾਨ ਦੇ ਆਸ-ਪਾਸ ਘੁੰਮ ਰਿਹਾ ਸੀਗਾ, ਉਸੇ ਨੈਰੇਟਿਵ ਦੇ ਮੱਦੇਨਜ਼ਰ ਭਾਰਤ ਸਰਕਾਰ ਵੱਲੋਂ ਜਾਂ ਐਨਡੀਏ ਵੱਲੋਂ ਇਸ ਟਾਈਪ ਦਾ ਫੈਸਲਾ ਲਿਆ ਗਿਆ, ਤੇ ਇਸ ਦੇ ਲਈ ਬਕਾਇਦਾ ਨੋਟੀਫਿਕੇਸ਼ਨ ਵੀ ਜਾਰੀ ਕੀਤਾ ਗਿਆ ਕਿ ਜਿਹੜੇ ਵੀ ਲੋਕ ਉਸ ਦੌਰ ਵਿੱਚ ਪ੍ਰਤਾੜਿਤ ਰਹੇ ਸੀ ਉਹਨਾਂ ਨੂੰ ਯਾਦ ਕੀਤਾ ਜਾਊਗਾ ਤੇ ਦੁਬਾਰਾ ਕੋਈ ਇਸ ਟਾਈਪ ਦੀ ਐਕਟੀਵਿਟੀ ਨਾ ਕਰ ਸਕੇ।
ਜੀ
ਇਸ ਕਰਕੇ samvidhan hatya diwas ਦੇ ਰੂਪ ਵਿੱਚ ਇਹ ਦਿਹਾੜਾ ਪੱਚੀ ਜੂਨ ਦਾ ਹਰ ਸਾਲ ਮਨਾਇਆ ਜਾਊਗਾ।
ਜੀ ਹਾਂ ਠੀਕ ਹੈ ਮਨੀਸ਼, ਫਿਲਹਾਲ ਦੀ ਪੂਰੀ ਜਾਣਕਾਰੀ ਬਹੁਤ ਬਹੁਤ ਧੰਨਵਾਦ।
ਜੀ ਪਰਮਿੰਦਰ।
ਸੋ ਦੇਸ਼ ਦੇ ਵਿੱਚ samvidhan hatya diwas ਮਨਾਇਆ ਜਾਵੇਗਾ। ਕੇਂਦਰ ਸਰਕਾਰ ਦੇ ਵੱਲੋਂ ਇਹ ਵੱਡਾ ਫੈਸਲਾ ਲਿਆ ਗਿਆ ਹੈ। ਪੱਚੀ ਜੂਨ, ਦਰਅਸਲ ਪੱਚੀ ਜੂਨ ਨੂੰ samvidhan hatya diwas ਮਨਾਇਆ ਜਾਵੇਗਾ। ਕੁਝ ਦਿਨ ਪਹਿਲਾਂ ਹੀ ਪੱਚੀ ਜੂਨ ਨਿਕਲ ਕੇ ਗਈ ਹੈ, ਪੱਚੀ ਜੂਨ ਉੱਨੀ ਸੌ ਪਝੱਤਰ ਨੂੰ, ਕਿਉਂਕਿ ਉਸ ਵੇਲੇ ਦੀ ਸਰਕਾਰ ਇੰਦਰਾ ਗਾਂਧੀ ਦੀ ਸਰਕਾਰ ਦੇ ਵੱਲੋਂ ਐਮਰਜੈਂਸੀ ਲਗਾਈ ਗਈ ਸੀ। ਲਗਾਤਾਰ ਇਸ ਨੂੰ ਲੈ ਕੇ ਜੋ ਕਿ ਬੀਜੇਪੀ ਕਾਂਗਰਸ ਤੇ ਵਰਦੀ ਹੋਈ ਵੀ ਨਜ਼ਰ ਆਉਂਦੀ ਹੈ, ਤੇ ਇਸ ਨੂੰ ਲੈ ਕੇ ਹੁਣ ਵੱਡਾ ਫੈਸਲਾ ਲਿਆ ਗਿਆ ਕਿ ਪੱਚੀ ਜੂਨ ਨੂੰ samvidhan hatya diwas ਮਨਾਇਆ ਜਾਵੇਗਾ।